ਕਹਾਣੀ ਸ਼ੁਰੂ ਹੁੰਦੀ ਆ ਦਸ ਫਰਵਰੀ ਦੋ ਹਜ਼ਾਰ ਵੀਹ ਤੋਂ। ਦੋ ਹਜ਼ਾਰ ਵੀਹ ਦੇ ਵਿੱਚ ਪੰਕਜ ਨਾਂ ਦੇ ਇੱਕ ਲੜਕੇ ਦਾ ਵਿਆਹ ਪੂਜਾ ਨਾਂ ਦੀ ਲੜਕੀ ਦੇ ਨਾਲ ਹੁੰਦਾ। ਇਸ ਤੋਂ ਬਾਅਦ ਦੋਨਾਂ ਜਣਿਆਂ ਦੇ ਇੱਕ ਬੇਟੀ ਹੁੰਦੀ ਆ। ਥੋੜ੍ਹਾ ਟਾਈਮ ਵਧੀਆ ਲੱਗਦਾ। ਪੂਜਾ ਫਿਰ ਪੰਕਜ ਨੂੰ ਕਹਿੰਦੀ ਹੈ ਕਿ ਮੇਰਾ ਇੱਕ ਸੁਪਨਾ ਗਾ, ਮੈਂ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਹਾਂ। ਇਸ ਤੋਂ ਬਾਅਦ ਪੰਕਜ ਉਸਦੀ ਗੱਲ ਮੰਨਦਾ ਅਤੇ ਉਹ ਕਹਿੰਦਾ ਵੀ ਤੂੰ ਜਿਵੇਂ ਕਰਨਾ ਚਾਹੁੰਦੀ ਆ, ਮੈਂ ਤੇਰੇ ਨਾਲ ਆ, ਮੈਂ ਤੇਰੀ ਸਪੋਰਟ ਕਰਾਂਗਾ, ਹਰ ਹਾਲਤ 'ਚ ਕਰਾਂਗਾ ਅਤੇ ਜੋ ਵੀ ਮੈਨੂੰ ਕਰਨਾ ਪਿਆ ਤੇਰਾ ਸੁਪਨਾ ਪੂਰਾ ਕਰਨ ਦੇ ਲਈ ਮੈਂ ਪੂਰਾ ਕਰਕੇ ਹਟਾਂਗਾ। ਇਸ ਤੋਂ ਬਾਅਦ ਪੰਕਜ ਫਿਰ ਆਪਣੇ ਘਰ ਦੇ ਗਹਿਣੇ ਗੱਟੇ ਵੇਚ ਕੇ ਉਸ ਨੂੰ ਪੜ੍ਹਾਉਣਾ ਲਿਖਾਉਣਾ ਸ਼ੁਰੂ ਕਰ ਦਿੰਦਾ ਅਤੇ ਥੋੜ੍ਹੇ ਟਾਈਮ ਬਾਅਦ ਪੂਜਾ ਕੁਮਾਰੀ ਨੂੰ ਨੌਕਰੀ ਮਿਲ ਜਾਂਦੀ ਹੈ। ਇਸ ਤੋਂ ਬਾਅਦ ਫਿਰ ਉਹ ਪੰਕਜ ਕੁਮਾਰ ਨਾਲ ਐਸਾ ਕਾਂਡ ਕਰਦੀ ਹੈ ਕਿ ਹਰ ਕੋਈ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਹੈ ਕਿ ਆਖਰ ਉਹ ਪੰਕਜ ਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਇਹ ਬਿਹਾਰ ਦੇ ਜ਼ਿਲ੍ਹਾ ਚਾਂਦਪੁਰ ਦੀ ਹੈ, ਪਿੰਡ ਜਹਾਂਗੀਰਪੁਰ ਸ਼ਾਮ ਦੀ ਹੈ। ਉੱਥੋਂ ਦਾ ਰਹਿਣ ਵਾਲਾ ਪੰਕਜ ਕੁਮਾਰ ਸ਼ਾਹ। ਫਰਵਰੀ ਦੋ ਹਜ਼ਾਰ ਵੀਹ ਦੇ ਵਿੱਚ ਪੰਕਜ ਦਾ ਵਿਆਹ ਪੂਜਾ ਕੁਮਾਰੀ ਨਾਂ ਦੀ ਲੜਕੀ ਦੇ ਨਾਲ ਹੁੰਦਾ, ਜੋ ਕਿ ਹਸਨਪੁਰ ਸੂਰਤ ਦੀ ਰਹਿਣ ਵਾਲੀ ਸੀ। ਇਸ ਤੋਂ ਬਾਅਦ ਪੰਕਜ ਦੇ ਘਰ ਇੱਕ ਬੇਟੀ ਪੈਦਾ ਹੁੰਦੀ ਹੈ। ਥੋੜ੍ਹਾ ਟਾਈਮ ਵਧੀਆ ਲੰਘਦਾ ਅਤੇ ਫਿਰ ਥੋੜ੍ਹੇ ਟਾਈਮ ਬਾਅਦ ਪੂਜਾ ਆਪਣੇ ਪਤੀ ਪੰਕਜ ਨੂੰ ਕਹਿੰਦੀ ਹੈ ਕਿ ਮੇਰਾ ਇੱਕ ਸੁਪਨਾ ਗਾ ਵੀ ਮੈਂ ਪੜ੍ਹ ਲਿਖ ਕੇ ਨੌਕਰੀ 'ਤੇ ਲੱਗਣਾ ਚਾਹੁੰਦੀ ਹਾਂ। ਇਹ ਗੱਲ ਸੁਣਦਿਆਂ ਹੀ ਪੰਕਜ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਅਤੇ ਉਹ ਕਹਿੰਦਾ ਵੀ ਮੈਂ ਤੇਰੇ ਨਾਲ ਖੜ੍ਹਾ, ਮੈਂ ਤੇਰੀ ਸਪੋਰਟ ਕਰਾਂਗਾ, ਤੂੰ ਜਿਵੇਂ ਵੀ ਪੜ੍ਹਨਾ ਚਾਹੁੰਦੀ ਹੈ ਤਾਂ ਤੂੰ ਆਪਣੀ ਪੜ੍ਹਾਈ ਸ਼ੁਰੂ ਕਰ ਸਕਦੀ ਹੈ। ਇਸ ਤੋਂ ਬਾਅਦ ਉਹ ਆਪਣੀ ਮਾਂ ਦੇ ਗਹਿਣੇ ਗੱਟੇ ਵੇਚਦਾ ਅਤੇ ਉਸ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੰਦਾ। ਹੌਲੀ ਹੌਲੀ ਇੱਕ ਦਿਨ ਐਸਾ ਆਉਂਦਾ ਕਿ ਉਹਦੀ ਮਿਹਨਤ ਆ ਜਿਹੜੀ ਉਹ ਰੰਗ ਲਿਆਉਂਦੀ ਆ। ਦੋ ਹਜ਼ਾਰ ਤੇਈ ਦੇ ਵਿੱਚ ਜੋ ਪੂਜਾ ਗੀ ਉਸ ਨੂੰ ਨੌਕਰੀ ਮਿਲ ਜਾਂਦੀ ਆ ਫਾਇਰਮੈਨ ਦੇ ਵਿੱਚ। ਇਸ ਤੋਂ ਬਾਅਦ ਉਸਦੀ ਪੋਸਟਿੰਗ ਆ ਜਿਹੜੀ ਉਹ ਤਰਵੈਣੀਗੰਜ ਹੋ ਜਾਂਦੀ ਹੈ। ਤਾਂ ਥੋੜ੍ਹੇ ਟਾਈਮ ਬਾਅਦ ਉਸਦਾ ਪਤੀ ਪੂਜਾ ਨੂੰ ਮਿਲਣ ਵਾਸਤੇ ਜਾਂਦਾ ਅਤੇ ਜਦੋਂ ਉਹ ਪੂਜਾ ਨੂੰ ਅੱਗੇ ਮਿਲਣ ਜਾਂਦਾ ਤਾਂ ਉਹਨੂੰ ਪਤਾ ਲੱਗਦਾ ਕਿ ਪੂਜਾ ਦੇ ਇੱਥੇ ਕਿਸੇ ਨਾਲ ਨਜਾਇਜ਼ ਸੰਬੰਧ ਨੇ, ਆਸ-ਪਾਸ ਦੇ ਜਿਹੜੇ ਲੋਕ ਨੇ ਉਸ ਨੂੰ ਦੱਸ ਦਿੰਦੇ ਨੇ। ਇਸ ਤੋਂ ਬਾਅਦ ਜਿਵੇਂ ਹੀ ਪੰਕਜ ਆਪਣੀ ਪਤਨੀ ਪੂਜਾ ਨੂੰ ਇਹ ਗੱਲ ਕਹਿੰਦਾ ਕਿ ਤੇਰੇ ਕਿਸੇ ਨਾਲ ਨਜਾਇਜ਼ ਸੰਬੰਧ ਨੇ, ਤੂੰ ਸੁਧਰ ਜਾ ਅਤੇ ਨਹੀਂ ਤੇਰੇ ਨਾਲ ਬੁਰਾ ਹੋਵੇਗਾ। ਜਿਵੇਂ ਹੀ ਇਹ ਗੱਲ ਪੂਜਾ ਸੁਣਦੀ ਆ ਤਾਂ ਅੱਗੋਂ ਪੂਜਾ ਗੁੱਸੇ ਦੇ ਨਾਲ ਲਾਲ ਹੋ ਜਾਂਦੀ ਹੈ ਅਤੇ ਉਹ ਪੰਕਜ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਪੰਕਜ ਨੂੰ ਘਰ ਦੇ ਵਿੱਚੋਂ ਭਜਾ ਦਿੰਦੀ ਹੈ। ਇਸ ਤੋਂ ਬਾਅਦ ਪੰਕਜ ਆਪਣੇ ਘਰ ਆ ਜਾਂਦਾ। ਫਿਰ ਥੋੜ੍ਹੇ ਦਿਨਾਂ ਬਾਅਦ ਪੰਕਜ ਨੂੰ ਉੱਥੋਂ ਕੁਝ ਲੋਕ ਇੱਕ ਵੀਡੀਓ ਬਣਾ ਕੇ ਭੇਜ ਦਿੰਦੇ ਨੇ, ਜੋ ਕਿ ਬਹੁਤ ਹੀ ਆਪੱਤੀਜਨਕ ਵੀਡੀਓ ਸੀ। ਉਹ ਵੀਡੀਓ ਪੂਜਾ ਅਤੇ ਉਸਦੇ ਪ੍ਰੇਮੀ ਦੀ ਸੀ, ਜੋ ਕਿ ਪੂਜਾ ਦੇ ਨਾਲ ਫਾਇਰ ਬ੍ਰਿਗੇਡ ਦੇ ਵਿੱਚ ਹੀ ਕੰਮ ਕਰਦਾ ਸੀ। ਇਸ ਤੋਂ ਬਾਅਦ ਫਿਰ ਪੰਕਜ ਉਹ ਵੀਡੀਓ ਲੈ ਕੇ ਪੂਜਾ ਦੇ ਘਰ ਜਾਂਦਾ ਅਤੇ ਜਦੋਂ ਉਹ ਵੀਡੀਓ ਪੂਜਾ ਦੇ ਘਰ ਵਾਲਿਆਂ ਨੂੰ ਦਿਖਾਉਂਦਾ ਤਾਂ ਤਾਂ ਅੱਗੋਂ ਪੂਜਾ ਦੇ ਘਰ ਵਾਲੇ ਵੀ ਪੰਕਜ ਨੂੰ ਬੁਰਾ ਭਲਾ ਬੋਲਦੇ ਨੇ ਅਤੇ ਉਹਨੂੰ ਕਹਿੰਦੇ ਆ ਵੀ ਤੂੰ ਇੱਥੋਂ ਚਲਾ ਜਾ, ਨਹੀਂ ਅਸੀਂ ਤੇਰੇ ਤੇ ਦਾਜ ਦਹੇਜ ਦਾ ਪਰਚਾ ਦਵਾ ਦੇਵਾਂਗੇ। ਉਹਨੂੰ ਡਰਾਇਆ ਧਮਕਾਇਆ ਜਾਂਦਾ ਅਤੇ ਡਰਦਾ ਮਾਰਾ ਪੰਕਜ ਫਿਰ ਆਪਣੇ ਘਰ ਵਾਪਸ ਆ ਜਾਂਦਾ। ਇਸ ਤੋਂ ਬਾਅਦ ਜਿਵੇਂ ਹੀ ਉਹ ਘਰ ਵਾਪਸ ਆਉਂਦਾ ਤਾਂ ਉਹ ਚਾਂਦਪੁਰ ਥਾਣਾ ਇਲਾਕੇ ਦੇ ਵਿੱਚ ਪੁਲਿਸ ਥਾਣੇ ਦੇ ਵਿੱਚ ਪਹੁੰਚਦਾ ਤੇ ਇੱਕ ਐਫ ਆਈ ਆਰ ਦਰਜ ਕਰਵਾਉਂਦਾ ਅਤੇ ਉਹ ਆਪਣੀ ਪਤਨੀ ਪੂਜਾ ਅਤੇ ਉਸਦੇ ਪ੍ਰੇਮੀ ਉੱਤੇ ਇਲਜ਼ਾਮ ਲਗਾਉਂਦਾ ਕਿ ਪੂਜਾ ਦੇ ਕਿਸੇ ਨਾਲ ਨਜਾਇਜ਼ ਸੰਬੰਧ ਨੇ, ਇਸਨੇ ਮੈਨੂੰ ਧੋਖਾ ਦਿੱਤਾ, ਕਿਉਂਕਿ ਜੋ ਪੰਕਜ ਸੀ ਉਸਨੇ ਆਪਣੀ ਪਤਨੀ ਨੂੰ ਪੜ੍ਹਾ ਲਿਖਾ ਕੇ ਨੌਕਰੀ ਤੇ ਲਵਾਇਆ ਸੀ, ਪਰ ਪੂਜਾ ਨੇ ਉਸਦੇ ਨਾਲ ਧੋਖਾ ਕੀਤਾ। ਸੋ ਹੁਣ ਪੂਜਾ ਨੇ ਆਪਣੇ ਪਤੀ ਪੰਕਜ ਕੁਮਾਰ ਅਤੇ ਆਪਣੀ ਚਾਰ ਸਾਲ ਦੀ ਬੇਟੀ ਨਾਲੋਂ ਬਿਲਕੁਲ ਨਾਤਾ ਤੋੜ ਲਿਆ ਹੈ ਅਤੇ ਉਹ ਆਪਣੇ ਪ੍ਰੇਮੀ ਦੇ ਨਾਲ ਰਹਿ ਰਹੀ ਹੈ। ਇੱਧਰ ਪੰਕਜ ਮੰਗ ਕਰ ਰਿਹਾ ਹੈ ਕਿ ਉਸਦੀ ਪਤਨੀ ਅਤੇ ਉਸਦੇ ਪ੍ਰੇਮੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਪੂਜਾ ਨੇ ਉਸਦੇ ਨਾਲ ਬਹੁਤ ਵੱਡਾ ਧੋਖਾ ਕੀਤਾ। ਪੰਕਜ ਨੇ ਉਸਨੂੰ ਪੜ੍ਹਾਇਆ ਲਿਖਾਇਆ ਅਤੇ ਉਸਨੂੰ ਨੌਕਰੀ ਤੇ ਲਵਾਇਆ ਸੀ। ਉਸਨੇ ਇਹ ਵੀ ਇਲਜ਼ਾਮ ਲਗਾਇਆ ਕਿ ਮੈਂ ਇਸ ਦੇ ਲਈ ਸਾਰੇ ਆਪਣੇ ਗਹਿਣੇ ਗੱਟੇ ਵੇਚ ਦਿੱਤੇ ਹਨ ਅਤੇ ਹੋਰ ਵੀ ਜੋ ਮੇਰੇ ਕੋਲੇ ਪੈਸਾ ਟਕਾ ਸੀ ਉਹ ਵੀ ਮੈਂ ਇਹਦੀ ਪੜ੍ਹਾਈ ਉੱਤੇ ਲਗਾ ਦਿੱਤਾ ਹੈ। ਸੋ ਦਰਸ਼ਕੋ, ਇਹ ਘਟਨਾ ਸੁਣਾਉਣ ਦਾ ਸਾਡਾ ਇੱਕੋ ਇੱਕ ਮਕਸਦ ਹੈ ਤਾਂ ਕਿ ਹਰ ਇੱਕ ਘਟਨਾ ਤੋਂ ਕੁਝ ਨਾ ਕੁਝ ਸਿੱਖਿਆ ਜਾ ਸਕੇ, ਕਿਉਂਕਿ ਪੂਜਾ ਨੇ ਆਪਣੇ ਪਤੀ ਨੂੰ ਧੋਖਾ ਦਿੱਤਾ। ਇਸ ਘਟਨਾ ਦੇ ਵਿੱਚ ਪਤੀ ਨੇ ਆਪਣੀ ਪਤਨੀ ਪੂਜਾ ਉੱਤੇ ਵਿਸ਼ਵਾਸ ਕੀਤਾ, ਬਹੁਤ ਜ਼ਿਆਦਾ ਵਿਸ਼ਵਾਸ ਕੀਤਾ, ਉਸ ਨੂੰ ਪੜ੍ਹਾਇਆ ਲਿਖਾਇਆ, ਉਸਦੇ ਸੁਪਨੇ ਪੂਰੇ ਕਰਨ ਦੇ ਲਈ ਦਿਨ ਰਾਤ ਇੱਕ ਕੀਤਾ ਅਤੇ ਉਸਨੇ ਆਪਣਾ ਸਾਰਾ ਪੈਸਾ ਵੀ ਉਸ 'ਤੇ ਇਨਵੈਸਟ ਕੀਤਾ, ਪਰ ਫਿਰ ਵੀ ਉਹਦੀ ਪਤਨੀ ਨੇ ਉਸ ਨੂੰ ਧੋਖਾ ਦੇ ਦਿੱਤਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.